ਮੁਕੇਰੀਆਂ ਦੇ ਮੁਹੱਲਾ ਤਿੱਖੋਵਾਲ ਦੀ ਸ਼੍ਰੋਮਣੀ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਸੇਵਕ ਸਭਾ ਵੱਲੋਂ ਸਭਾ ਪ੍ਰਧਾਨ ਰਜੇਸ਼ ਰੱਤੂ ਦੀ ਅਗਵਾਈ ਵਿੱਚ ਪਹਿਲਾ ਅੱਖਾਂ ਦਾ ਫ੍ਰੀ ਜਾਂਚ ਅਤੇ ਆਪਰੇਸ਼ਨ ਕੈਂਪ ਆਯੋਜਿਤ ਕੀਤਾ ਗਿਆ, ਜਿਸ ਵਿੱਚ ਅਰੋੜਾ ਹਸਪਤਾਲ ਜਲੰਧਰ ਦੇ ਮਾਹਰ ਡਾਕਟਰਾਂ ਵੱਲੋਂ ਅੱਖਾਂ ਦੇ ਰੋਗੀਆਂ ਦੀ ਅੱਖਾਂ ਦੀ ਜਾਂਚ ਕਰ ਦਵਾਈਆਂ ਅਤੇ ਨਜ਼ਰ ਦੀਆਂ ਐਨਕਾਂ ਫ੍ਰੀ ਦਿੱਤੀਆਂ ਗਈਆਂ। ਕੈਂਪ ਦੀ ਆਰੰਭਤਾ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ ਉੱਘੇ ਸਿਆਸੀ ਆਗੂ ਸਰਬਜੋਤ ਸਿੰਘ ਸਾਬੀ ਅਤੇ ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਪੁੱਜੇ ਕਾਰੋਬਾਰੀ ਉਦੇ ਸ਼ੰਕਰ, ਐਡਵੋਕੇਟ ਦਿਵਾਕਰ ਮਹਾਜਨ, ਐਡਵੋਕੇਟ ਨਰਿੰਦਰ ਸ਼ਰਮਾ, ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਦਵਿੰਦਰ ਕੁਮਾਰ ਰਾਮ ਅਤੇ ਕੌਂਸਲਰ ਪੂਨਮ ਰੱਤੂ ਹੋਰਾਂ ਰੀਬਨ ਕੱਟ ਕੇ ਕੀਤੀ। ਗੱਲਬਾਤ ਰਾਹੀਂ ਪ੍ਰਧਾਨ ਰਜੇਸ਼ ਰੱਤੂ ਹੋਰਾਂ ਸਮੂਹ ਸਭਾ ਵੱਲੋਂ ਮਹਿਮਾਨਾਂ ਅਤੇ ਡਾਕਟਰ ਸਾਹਿਬਾਨਾਂ ਦਾ ਹੌਸਲਾ ਅਫਜ਼ਾਈ ਕਰਨ ਅਤੇ ਸਮਾਂ ਦੇਣ ਲਈ ਧੰਨਵਾਦ ਕੀਤਾ ਅਤੇ ਦੱਸਿਆ ਕਿ ਇਸ ਕੈਂਪ ਦੌਰਾਨ ਇਲਾਕੇ ਦੇ ਦੋ ਸੌ ਛੱਤੀ ਦੇ ਕਰੀਬ ਲੋਕਾਂ ਨੇ ਕੈਂਪ ਦਾ ਲਾਹਾ ਲਿਆ ਹੈ ਅਤੇ ਜਿਨ੍ਹਾਂ ਦੀ ਜਾਂਚ ਕਰਨ ਉਪਰੰਤ ਫ੍ਰੀ ਦਵਾਈਆਂ ਅਤੇ ਨਜ਼ਰ ਦੀਆਂ ਐਨਕਾਂ ਵੀ ਦਿੱਤੀਆਂ ਗਈਆਂ ਹਨ। ਉਹਨਾਂ ਦੱਸਿਆ ਕਿ ਲੋੜਵੰਦ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਸਭਾ ਵੱਲੋਂ ਜਲੰਧਰ ਵਿਖੇ ਫ੍ਰੀ ਕਰਵਾਏ ਜਾਣਗੇ। ਸਭਾ ਵੱਲੋਂ ਮਹਿਮਾਨਾਂ ਅਤੇ ਡਾਕਟਰ ਸਾਹਿਬਾਨਾਂ ਦਾ ਸਨਮਾਨ ਵੀ ਕੀਤਾ ਗਿਆ ਅਤੇ ਹਾਜ਼ਰੀਨ ਲਈ ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਮੁੱਖ ਮਹਿਮਾਨ ਸਰਬਜੋਤ ਸਿੰਘ ਸਾਬੀ ਹੋਰਾਂ ਸਭਾ ਵੱਲੋਂ ਕੈਂਪ ਲਗਾ ਕੇ ਲੋਕਾਂ ਦੀ ਸੇਵਾ ਕਰਨ ਦੇ ਕੀਤੇ ਉਪਰਾਲੇ ਦੀ ਸ਼ਲਾਘਾ ਕਰਦੇ ਆਪਣੇ ਵੱਲੋਂ ਸਭਾ ਨੂੰ ਹਮੇਸ਼ਾ ਹਰ ਸੰਭਵ ਸਹਿਯੋਗ ਕਰਦੇ ਰਹਿਣ ਦੀ ਗੱਲ ਆਖੀ। ਕੈਂਪ ਦੌਰਾਨ ਵਿਜੇ ਜੱਸਲ, ਰਮਨ ਸੰਧੂ, ਬੂਟਾ ਰਾਮ, ਸਰਵਣ ਦਾਸ, ਹੇਮਰਾਜ ਅਤੇ ਗੁਰਮੁਖ ਸਿੰਘ ਹੋਰਾਂ ਵੀ ਵਿਸ਼ੇਸ਼ ਸੇਵਾ ਨਿਭਾਈ। ਇਸ ਦੇ ਨਾਲ ਹੀ ਆਗੂ ਬੂਟਾ ਰਾਮ ਵੱਲੋਂ ਵੀ ਪ੍ਰਧਾਨ ਰਜੇਸ਼ ਰੱਤੂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। News Charda Punjab ਲਈ ਧਰਮਚੰਦ, ਮੁਕੇਰੀਆਂ।
ਜੈ ਗੁਰਦੇਵ, ਧੰਨ ਗੁਰਦੇਵ। ਅ, ਤੁਹਾਡਾ ਦਾਸ ਰਜੇਸ਼ ਰੱਤੂ, ਸ਼੍ਰੋਮਣੀ ਸਤਿਗੁਰੂ ਰਵਿਦਾਸ ਸੇਵਕ ਸਭਾ ਮਹੱਲਾ ਤਿੱਖੋਵਾਲ ਵੱਲੋਂ ਵਿਸ਼ਾਲ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਮੌਕੇ ਤੇ ਵਿਸ਼ੇਸ਼ ਡਾਕਟਰ ਜਲੰਧਰ ਤੋਂ ਅਮਰ ਅਰੋੜਾ, ਅਰੋੜਾ ਆਈਸ ਕੇਅਰ ਹਸਪੀਟਲ ਤੋਂ ਪਹੁੰਚੇ ਨੇ। ਇਸ ਮੌਕੇ ਤੇ ਹੁਣ ਤੱਕ ਲਗਭਗ ਦੋ ਸੌ ਵੀਹ ਪੇਸ਼ੈਂਟ ਜਿਨ੍ਹਾਂ ਨੇ ਆਪਣੇ ਐਨਕਾਂ ਮੁਫਤ, ਦਵਾਈਆਂ ਤੇ ਕੁਝ ਪੇਸ਼ੈਂਟ ਦੇ ਆਪਰੇਸ਼ਨ ਜਿਹੜੇ ਜਲੰਧਰ ਕੀਤੇ ਜਾਣਗੇ। ਇਹ ਕੈਂਪ ਦੋ ਵਜੇ ਤੱਕ ਚੱਲਣਾ ਆ। ਇਹਦੇ ਵਿੱਚ ਲਗਭਗ ਉਮੀਦ ਆ ਸਾਢੇ ਚਾਰ ਸੌ ਪੰਜ ਸੌ ਪੇਸ਼ੈਂਟ ਜਿਹੜਾ ਇੱਥੇ ਲਾਭ ਲਊਗਾ। ਇਸ ਮੌਕੇ ਤੇ ਸਾਡੇ ਮੁੱਖ ਮਹਿਮਾਨ ਰਾਜਨ ਮੈਣੀ ਜੀ, ਉਦੇ ਸ਼ੰਕਰ ਜੀ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਬਹੁਤ ਸਵਾਗਤ ਕਰਦਾ ਹਾਂ ਅਤੇ ਹੌਸਲਾ ਅਫਜ਼ਾਈ ਕਰਨ ਲਈ ਸਾਡੇ ਸਰਦਾਰ ਸਰਬਜੋਤ ਸਿੰਘ ਸਾਬੀ, ਨਰਿੰਦਰ ਸ਼ਰਮਾ, ਦਵਾਕਰ ਮਾਇਨ ਪਹੁੰਚੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਨਾਲ ਹੀ
ਅਤੇ ਨਾਲ ਹੀ ਜਿਹੜੇ ਡਾਕਟਰ ਪਹੁੰਚੇ ਨੇ ਜਲੰਧਰ ਤੋਂ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਸ਼ਹਿਰ ਮੁਕੇਰੀਆਂ 'ਚ ਸ਼੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੇਵਾ ਸੇ ਜਿਹੜੀ ਸਭਾ ਇੱਥੇ ਸਾਡੇ ਤੀਖੋਵਾਲ ਮੁਕੇਰੀਆਂ ਦੀ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਸਪੈਸ਼ਲ ਜਲੰਧਰ ਤੋਂ ਅਰੋੜਾ ਆਈ ਹਸਪੀਟਲ ਤੋਂ ਸਪੈਸ਼ਲ ਟੀਮ ਡਾਕਟਰਾਂ ਦੀ ਸੱਦ ਕੇ ਇੱਥੇ ਜਿਹੜਾ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ, ਜਿਹਦੇ 'ਚ ਪ੍ਰੋਪਰ ਅੱਖਾਂ ਦੇ ਚੈੱਕਅਪ ਹੋ ਰਹੇ ਆ, ਲੋੜਵੰਦਾਂ ਨੂੰ ਐਨਕਾਂ ਦਿੱਤੀਆਂ ਜਾ ਰਹੀਆਂ, ਲੋੜਵੰਦਾਂ ਨੂੰ ਆਪਰੇਸ਼ਨ ਕੀਤੇ ਜਾਣਗੇ। ਮੈਂ ਸਮਝਦਾ ਬਹੁਤ ਵੱਡਾ ਉਹਨਾਂ ਦੇ ਇਸ ਸਭਾ ਦੇ ਪ੍ਰਧਾਨ ਰਜੇਸ਼ ਰੱਤੂ ਜੀ ਦਾ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ, ਸਾਰੀ ਟੀਮ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਅੱਜ ਮੈਂ ਸਮਝਦਾ ਕਿ ਸਾਡੇ ਸ਼ਹਿਰ 'ਚ ਇਹੋ ਜਿਹੀਆਂ ਸੰਸਥਾਵਾਂ ਦੀ ਬਹੁਤ ਲੋੜ ਆ, ਕਿਉਂਕਿ ਲੋੜਵੰਦ ਜਿਹੜੇ ਸਾਡੇ ਨੇ ਉਹਨਾਂ ਦੀ ਮਦਦ ਕਰਨੀ ਸਾਡਾ ਇੱਕ ਸਮਾਜਿਕ ਤੌਰ ਤੇ ਸਾਰਿਆਂ ਦਾ ਫਰਜ਼ ਵੀ ਬਣਦਾ। ਤੇ ਅੱਜ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਮੇਰੇ ਬਹੁਤ ਸਤਿਕਾਰਯੋਗ ਸਾਡੇ ਇੱਥੇ ਦੇ ਬਿਜ਼ਨਸਮੈਨ ਸੋਨੂ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਹਨਾਂ ਨੂੰ ਮਦਦ ਕੀਤੀ ਆ। ਦਿਵਾਕਰ ਮਹਾਜਨ ਜੀ ਸੀਨੀਅਰ ਵਕੀਲ ਨੇ, ਉਹ ਵੀ ਪਹੁੰਚੇ ਨੇ। ਸ਼ਰਮਾ ਜੀ ਸਾਡੇ ਸੀਨੀਅਰ ਐਡਵੋਕੇਟ, ਉਹ ਵੀ ਪਹੁੰਚੇ ਨੇ। ਪ੍ਰੈਸ ਤੋਂ ਤੁਸੀਂ ਸਾਰੇ ਪਹੁੰਚੇ ਹੋ ਅਤੇ ਇਸ ਸਭਾ ਦੇ ਸਾਰੇ ਮੈਂਬਰ ਸਾਹਿਬਾਨ ਸਾਰਿਆਂ ਨੇ ਪਹੁੰਚ ਕੇ ਇੱਥੇ ਅੱਜ ਇਹਨਾਂ ਨੂੰ ਜਿਹੜਾ ਸਹਿਯੋਗ ਦਿੱਤਾ, ਮੈਂ ਤੁਹਾਡਾ ਸਾਰਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਕਿਉਂਕਿ ਸਮਾਜ ਦੇ ਵਿੱਚ ਜਿਹੜੀ ਅਸਲੀ ਮਨੁੱਖਤਾ ਦੀ ਸੇਵਾ, ਸਮਾਜ ਦੀ ਸੇਵਾ, ਕਿ ਜੇਕਰ ਕਿਸੇ ਦਾ ਅਸੀਂ ਮਰੀਜ਼ਾਂ ਦਾ ਇਹੋ ਜਿਹਾ ਚੈੱਕਅਪ ਕੈਂਪ ਲਾ ਕੇ ਜਿਹੜੀ ਉਹਨਾਂ ਦੇ ਇਲਾਜ ਕਰਾਂਗੇ, ਅਸਲੀ ਸੇਵਾ ਇਹੀ ਮੰਨੀ ਜਾਂਦੀ ਹੈ। ਤੇ ਮੈਂ ਇਹਨਾਂ ਦਾ ਸਭਾ ਦਾ ਧੰਨਵਾਦ ਕਰਦਾ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਇਹਨਾਂ ਦੇ ਨਾਲ ਜਿੰਨੇ ਵੀ ਅਸੀਂ ਬੈਠੇ ਹਾਂ ਸਾਰੇ ਇਹਨਾਂ ਨਾਲ ਪਰਿਵਾਰਕ ਤੌਰ ਤੇ ਇਹਨਾਂ ਨਾਲ ਵਿਚਰਦੇ ਹਾਂ ਤੇ ਇਹਨਾਂ ਨਾਲ ਹਰ ਵੇਲੇ ਹਰ ਤਰ੍ਹਾਂ ਦੇ ਸਹਿਯੋਗ ਲਈ ਨਾਲ ਆ।